ਬੀਤੇ ਦਿਨੀ Faridkot ਤੋਂ ਸਾਹਮਣੇ ਆਇਆ ਇਹ ਮਾਮਲਾ, ਜਿੱਥੇ ਪੁਲਿਸ ਮੁਲਾਜ਼ਮ ਸੱਸ ਤੇ ਆਪਣੀ ਹੀ ਨੂੰਹ ਨੂੰ ਜਾਨੋਂ ਮਾਰ ਦੇਣ ਦੇ ਇਲਜ਼ਾਮ ਲੱਗੇ ਸੀ ਤੇ ਜਿੱਥੇ ਹੁਣ ਮ੍ਰਿਤਕ ਲੜਕੀ ਦੇ ਪੇਕੇ ਪਰਿਵਾਰ ਨੇ ਪਿੰਡ ਵਾਲਿਆਂ ਨੇ ਉਸ ਦਾ ਸੰਸਕਾਰ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਤੇ ਥਾਣੇ ਬਾਹਰ ਇਨਸਾਫ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਤਾਰ ਸੰਧਵਾਂ ਵੀ ਪਰਿਵਾਰ ਨਾਲ ਮੌਜੂਦ ਸੀ। ਇਸ ਮੌਕੇ ਮਹਿਲਾਵਾਂ ਨੇ ਆਪਣੀ ਚੂੜੀਆਂ ਲਾਹ ਕੇ ਪੁਲਿਸ ਨੂੰ ਕਿਹਾ ਕਿ ਉਹ ਇਹਨੂੰ ਪਾ ਲੈਣ, ਜੇ ਉਹ ਮੁਲਜ਼ਮ ਨੂੰ ਨਹੀਂ ਫੜ ਸਕਦੇ ਤਾਂ ਇਹੀ ਕਰ ਲੈਣ। ਤੁਸੀਂ ਵੀ ਸੁਣ ਲਓ ਇਹਨਾਂ ਪਰਿਵਾਰ ਵਾਲਿਆਂ ਦੇ ਇਲਜ਼ਾਮ।
ਅਸੀਂ ਵੰਗਾਂ ਤਾਂ ਸੁੱਟੀਆਂ ਕਿ ਸਾਡੀ ਕੋਈ ਮਦਦ ਨਹੀਂ ਕਰ ਰਿਹਾ। ਸਾਨੂੰ 3 ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਵੰਗਾਂ ਅਸੀਂ ਐਚਐਸ ਨੂੰ ਪਾਉਣ ਨੂੰ ਦਿੱਤੀਆਂ ਤੇ ਜਾਂ ਕਿ ਪੁਲਿਸ ਵਾਲਿਆਂ ਨੂੰ ਵੀ ਨਾਲ ਹੀ।
ਕੀ ਮੰਗ ਕੀ ਹੈ ਤੁਹਾਡੀ?
ਅਸੀਂ ਇਨਸਾਫ ਚਾਹੁੰਦੇ ਆ। ਉਹਨਾਂ ਨੂੰ ਫੜ ਨਹੀਂ ਰਹੇ। 3 ਦਿਨ ਹੋ ਗਏ ਸੀ ਰੋਲਦਿਆਂ ਨਾਲ, ਸਾਡੀ ਕੁੜੀ ਰੋਲਦੀ ਪਈ ਆ ਉੱਥੇ, ਤੇ ਇਹਨਾਂ ਨੇ ਕੱਲ ਨਾਲ ਸਾਡੇ ਰਿਸ਼ਤੇਦਾਰ ਰੁਲਦੇ ਆ, ਤੇ ਅਸੀਂ ਤਾਂ ਇਹੀ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ।
ਚ ਲਿਖਿਆ ਹੋਇਆ ਜੀ, ਜਿਹੜਾ ਕੁੜੀ ਦਾ ਭਰਾ ਉਹਨੇ ਕਿਹਾ ਵੀ ਜ਼ਹਿਰ ਖਾਧੀ ਹੈ ਕੁੜੀ ਨੇ। ਮੈਂ ਇਹ ਗੱਲ ਨਹੀਂ ਕਹੀ ਗਈ ਵੀ ਕੁੜੀ ਨੇ ਜ਼ਹਿਰ ਖਾਧੀ ਹੈ, ਇਹਨਾਂ ਨੇ ਗਲਾ ਦਬਾ ਕੇ ਮਾਰੀ ਹੋਈ ਹੈ। ਹੁਣ ਵੀ ਜਾ ਕੇ ਦੇਖ ਸਕਦੇ ਆ ਜੀ, ਉਹਦੇ ਗਲੇ ਤੇ ਨਿਸ਼ਾਨ ਹੈਗੇ ਆ ਜੀ।
ਤੇ ਅੱਜ ਤੁਸੀਂ ਥਾਣਾ ਕੋਤਵਾਲੀ ਅੱਗੇ ਇਨਸਾਫ ਲਈ ਬੈਠੇ ਹੋ?
ਹਾਂਜੀ, ਅਸੀਂ ਅੱਜ ਇਨਸਾਫ ਲਈ ਸਾਰਾ ਸਾਡੇ ਨਾਲ ਪਿੰਡ ਆਇਆ, ਕੱਲ ਵੀ ਆਇਆ ਸੀ। ਕੱਲ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਸਾਨੂੰ ਧੱਕੇ ਮਾਰ ਕੇ ਥਾਣੇ ਚੋਂ ਬਾਹਰ ਕੱਢਤਾ ਜੀ।
ਤੇ ਗੁੱਡੀ ਦਾ ਸੰਸਕਾਰ ਕਰਤਾ ਤੁਸੀਂ?
ਨਾ ਜੀ, ਅਜੇ ਸੰਸਕਾਰ ਨਹੀਂ ਕੀਤਾ ਜੀ।
ਅਸੀਂ ਸੰਸਕਾਰ ਨਹੀਂ ਕਰਨਾ ਜੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਜਿਹੜੀ ਕੁੜੀ ਦੀ ਸੱਸ ਆ, ਉਹ ਪੁਲਿਸ ਮੁਲਾਜ਼ਮ ਆ, ਉਹਨੂੰ ਨਹੀਂ ਫੜਿਆ ਗਿਆ।
ਮਹਿਕਮੇ ਦੀ ਸਪੋਰਟ ਕਰ
ਹਾਂ, ਮਹਿਕਮੇ ਦੀ ਸਪੋਰਟ ਕਰਦਾ। ਅਸੀਂ ਇੱਥੇ ਸਾਡੀ ਕੋਈ ਸੁਣਵਾਈ ਨਹੀਂ। ਅੱਜ ਤੀਜਾ ਦਿਨ ਹੋ ਗਿਆ, ਤੀਜੇ ਦਿਨ ਦੇ 2 ਵੱਜ ਗਏ ਆ, ਅਸੀਂ ਕੋਈ ਪਾਣੀ ਨਹੀਂ ਹਜੇ ਤੱਕ ਪੀਤਾ। ਅਸੀਂ ਇੱਥੋਂ ਜਾਣਾ ਹੀ ਨਹੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਤਾਰ ਸਿੰਘ ਸੰਧਵਾਂ ਨੇ ਪੁਲਿਸ ਨੂੰ ਕਿਹਾ ਕਿ ਇਸ ਪਰਿਵਾਰ ਨੂੰ ਬਣਦਾ ਇਨਸਾਫ ਦੇਵੇ।
ਦੇਖੋ ਜੀ, ਪੰਜਾਬ ਦੇ ਵਿੱਚ ਸਾਰੇ 'ਚ ਜੰਗਲ ਰਾਜ ਚੱਲ ਰਿਹਾ, ਕਿਸੇ ਨੂੰ ਕੋਈ ਡਰ ਨਹੀਂ ਹੈ। ਔਰ ਸਭ ਤੋਂ ਜ਼ਿਆਦਾ ਜਿਹੜੀ ਦੁੱਖ ਦੀ ਗੱਲ ਹੈ, ਇੱਕ ਪੁਲਿਸ ਮੁਲਾਜ਼ਮ ਲੇਡੀ ਨੇ ਆਪਦੀ ਨੂੰਹ ਨੂੰ ਮਾਰਿਆ ਹੈ। ਮੈਨੂੰ ਇੱਥੇ ਜਾ ਕੇ ਦੱਸਿਆ ਗਿਆ ਲੋਕਾਂ ਨੇ, ਔਰ ਪੁਲਿਸ ਨੇ ਉਹਨੂੰ ਅਰੈਸਟ ਨਹੀਂ ਕੀਤਾ। ਉਹ ਇੱਥੇ ਸ਼ਰੇਆਮ ਘੁੰਮਦੀ ਰਹੀ ਹੈ ਬੱਚਿਆਂ ਨੂੰ ਲੈ ਕੇ। ਔਰ ਫਿਰ ਜਦੋਂ ਬਿਆਨ ਲਿਖਣ ਲੱਗੇ ਆ ਤਾਂ ਆਪਣੇ ਆਪ ਬਿਆਨ ਲਿਖ ਲੈਂਦੇ ਆ। ਜਿਹੜੇ ਮੁੰਡੇ ਕਹਿੰਦੇ ਵੀ ਅਸੀਂ ਤਾਂ ਇਸ ਤਰ੍ਹਾਂ ਲਿਖਾਇਆ ਹੀ ਨਹੀਂ।
ਅਸੀਂ ਨਹੀਂ ਲਿਖਾਇਆ।
ਇਹ ਕਹਿੰਦੇ ਅਸੀਂ ਇਸ ਤਰ੍ਹਾਂ ਲਿਖਾਇਆ ਹੀ ਨਹੀਂ। ਸੋ ਇੱਥੋਂ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਨਾ ਲਾਅ ਐਂਡ ਆਰਡਰ ਆ, ਇਹ ਬਿਲਕੁਲ ਕੰਟਰੋਲ ਦੇ ਵਿੱਚ ਨਹੀਂ। ਅਫਸਰਸ਼ਾਹੀ ਹੈ ਜਿਹੜੀ ਉਹ ਬੇਲਗਾਮ ਹੋ ਚੁੱਕੀ ਆ ਔਰ ਗਰੀਬ ਬੰਦੇ ਦਾ ਪੰਜਾਬ ਦੇ ਵਿੱਚ ਸਮਾਂ ਕੱਟਣਾ ਬਹੁਤ ਔਖਾ।
ਇਸ ਮੌਕੇ ਡੀਐਸਪੀ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਲੜਕੀ ਦੇ ਭਰਾ ਦੇ ਬਿਆਨਾਂ ਤੇ ਮ੍ਰਿਤਕ ਲੜਕੀ ਦੇ ਪਤੀ, ਸੱਸ ਤੇ ਇੱਕ ਹੋਰ ਵਿਅਕਤੀ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਕੱਲ ਇੱਕ ਔਰਤ ਅਮਨਦੀਪ ਕੌਰ ਦੀ ਡੈਥ ਹੋਈ ਸੀ, ਜਿਸ ਦੇ ਸਹੁਰੇ ਪਰਿਵਾਰ ਦੇ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ ਸੀ, ਜੋ ਇਹ ਮ੍ਰਿਤਕਾ ਅਮਨਦੀਪ ਕੌਰ ਦੇ ਵਾਰਸਾਂ ਵੱਲੋਂ ਇੱਥੇ ਧਰਨਾ ਲਗਾ ਕੇ ਮੰਗ ਕੀਤੀ ਗਈ ਸੀ, ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਏ। ਜੋ ਤਿੰਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਗੁਰਵਿੰਦਰ ਸਿੰਘ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਦੂਜਿਆਂ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ 2 ਦਿਨ ਦਾ ਟਾਈਮ ਦਿੱਤਾ ਗਿਆ ਹੈ, ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਟਾਈਮ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ।
ਹੁਣ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਮ੍ਰਿਤਕ ਮਹਿਲਾ ਦੇ ਪਰਿਵਾਰ ਨੂੰ ਇਨਸਾਫ ਦਵਾ ਪਾਉਂਦੀ ਹੈ ਜਾਂ ਨਹੀਂ ਤੇ ਇਹ ਮਾਮਲਾ ਅੱਗੇ ਜਾ ਕੇ ਕੀ ਮੋੜ ਲੈਂਦਾ ਹੈ। Faridkot ਤੋਂ ਗੁਰਜੀਤ ਰੋਮਾਨਾ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।